ਪਰਮਾਤਮਾ ਨੂੰ ਹਾਜ਼ਰ ਰੱਖ ਕੇ ਕਸਮ ਖਾਂਦਾ ਹਾਂ। ਅਸੀਂ ਆਪਣੀ ਖੇਡ ਪ੍ਰਤੀ ਇਮਾਨਦਾਰੀ ਅਤੇ ਵਿਸ਼ਾਲਤਾ ਨਾਲ, ਏਕਤਾ ਦੀ ਭਾਵਨਾ ਨਾਲ ਖੇਡਾਂਗਾ। ਅਸੀਂ ਆਪਣੀ ਜ਼ਿੰਦਗੀ ਵਿੱਚ ਨਸ਼ੇ ਅਤੇ ਹੋਰ ਸਮਾਜਿਕ ਬੁਰਾਈਆਂ ਖਿਲਾਫ ਲੜਾਂਗੇ।
ਰੈਡੀ ਹੋ?
ਇੱਕ ਪਾਸੇ ਮੰਡੀ ਕਲਾਂ ਦੀ ਟੀਮ ਹੈ। ਛੋਟੇ ਛੋਟੇ ਬੱਚਿਆਂ ਦਾ ਹੌਸਲਾ ਬੁਲੰਦ ਕਰੋ ਬੱਲੇ। ਉਹ ਬੱਲੇ, ਉਹ ਮੰਡੀ ਕਲਾਂ, ਮੰਡੀ ਕਲਾਂ ਖੋਖਰ। ਉਹ ਮੰਡੀ ਕਲਾਂ, ਮੰਡੀ ਕਲਾਂ, ਮੰਡੀ ਕਲਾਂ। ਉਹ ਛੋਟੇ ਛੋਟੇ ਬੱਚਿਆਂ ਦਾ ਜ਼ੋਰ ਲੱਗਿਆ ਪਿਆ। ਉਹ ਮੰਡੀ ਕਲਾਂ, ਮੰਡੀ ਕਲਾਂ, ਮੰਡੀ ਕਲਾਂ। ਉਹ ਖੋਖਰ, ਉਹ ਕੋਈ ਕਰਨਾ ਕਰੇ। ਉਹ
ਚੁੱਕੇ ਨੇ। ਉਹਨਾਂ ਦਾ Hard Work academy Khokhar ਔਰ Hard Work academy Mandi Kalan ਵੱਲੋਂ ਨਿੱਘਾ ਜੀ ਆਇਆਂ ਔਰ ਸਵਾਗਤ ਕੀਤਾ ਜਾਂਦਾ। ਤੇ ਮੈਂ ਸਾਰੇ ਜਵਾਨਾਂ ਨੂੰ ਕਹੂੰ ਤਾੜੀਆਂ ਨਾਲ ਮਾਤਾ ਜੀ ਦਾ ਸਵਾਗਤ ਕੀਤਾ ਜਾਵੇ। ਬਾਈ ਹਿੰਦੀ ਜੀ, ਜਿਨ੍ਹਾਂ ਨੇ ਇਸ ਅਕੈਡਮੀ ਨੂੰ ਅਣਮੁੱਲਾ ਯੋਗਦਾਨ ਦਿੱਤਾ, ਸਮੇਂ-ਸਮੇਂ ਸਿਰ ਇਸ ਅਕੈਡਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਔਰ ਅਕੈਡਮੀ ਵਾਸਤੇ ਰਿਫਰੈਸ਼ਮੈਂਟ ਦਾ ਪ੍ਰਬੰਧ, ਕੇਲਿਆਂ ਦਾ, ਔਰ ਤਿੰਨ ਕੈਂਪਰ ਜਿਹੜੇ ਨੇ ਉਹ ਮਾਤਾ ਜੀ ਦੇ ਪਰਿਵਾਰ ਵੱਲੋਂ ਅਕੈਡਮੀ ਨੂੰ ਦਾਨ ਦੇ ਤੌਰ ਤੇ ਦਿੱਤੇ ਗਏ ਨੇ। ਕਹਿੰਦੇ ਨੇ, ਚਿੜੀਆ ਕੂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਤ ਦੀਏ ਤਾਂ ਨਾ ਘਟਿਓ, ਕਹਿ ਗਏ ਭਗਤ ਕਬੀਰ। ਮੈਂ ਦੁਬਾਰਾ ਫੇਰ ਸਾਡੇ ਮੁੱਖ ਮਹਿਮਾਨ ਮਾਤਾ ਗੁਰਚਰਨ ਕੌਰ ਜੀ, ਬਾਈ ਹਿੰਦੀ ਜੀ, ਅਕੈਡਮੀ ਵੱਲੋਂ ਔਰ Hard Work academy Khokhar ਵੱਲੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ ਔਰ ਦਿਲ ਦੀਆਂ ਗਹਿਰਾਈਆਂ ਵਿੱਚੋਂ welcome ਕਰਦਾ। ਮੈਂ ਬੇਨਤੀ ਕਰੂੰ ਮੁੱਖ ਮਹਿਮਾਨ ਸਾਹਿਬ ਨੂੰ ਵੀ ਆ ਕੇ ਬਰਾਂਡੇ ਦੀ ਕੁਰਸੀ ਤੇ।
ਤੇ ਆਪ ਜਿਹੜੇ ਮੈਂ ਧੰਨਵਾਦ ਕਰਦੀ ਹਾਂ ਇਹ ਮੁੰਡਿਆਂ ਦਾ, ਜਿਹੜੇ ਐਡੇ ਐਡੇ ਬੱਚੇ ਐਡੇ ਐਡੇ ਹੋਣਗੇ, ਉਹ ਜਦੋਂ ਖੇਡਾਂ 'ਚ ਪੈ ਗਏ, ਉਹ ਨਸ਼ਿਆਂ 'ਚ ਆਪੇ ਹੀ ਨਹੀਂ ਆਉਂਦੇ। ਇਹ ਬਹੁਤ ਵੱਡਾ ਯੋਗਦਾਨ ਹੈ ਤੁਹਾਡਾ। ਜੇ ਤੁਸੀਂ ਸੰਭਲੋਗੇ ਤਾਂ ਆਪਦੇ ਛੋਟੇ ਭੈਣ ਭਰਾਵਾਂ ਨੂੰ ਵੀ ਸੰਭੋਗੇ ਤੇ ਆਪਣੇ ਪਿੰਡਾਂ ਦਾ ਨਾਂ ਉੱਚਾ ਹੋਊਗਾ। ਜੇ ਖੇਡੋਗੇ ਤਾਂ ਤੁਹਾਨੂੰ ਨੌਕਰੀਆਂ ਵੀ ਮਿਲਣਗੀਆਂ ਗਾਹਾਂ। ਇਹ ਨਹੀਂ ਵੀ ਤੁਹਾਡੀ ਇਹ ਜਿਹੜੀ ਮਿਹਨਤ ਹੈ ਅਜਾਈਂ ਨਹੀਂ ਜਾਂਦੀ।